ਸੈਟਿੰਗ ਨਹੀਂ ਹੋ ਰਹੀ। ਇੱਧਰ ਨਹੀਂ ਆ ਜਾਂਦੇ ਤੁਸੀਂ ਜ਼ਰਾ? تو ਕੈਮਰੇ ਦੇ ਵਿੱਚ ਮੱਝਾਂ ਵੀ ਸਾਰੀਆਂ ਰਵਣ। ਅੱਛਾ, ਉਹ ਬੰਦਾ ਜਨਾਬ ਕੈਮਰੇ ਦੇ ਉੱਤੇ ਹੀ ਕੀਤਾ ਇੱਥੇ। ਸਹੀ। ਅੱਛਾ, 17, 17.5 ਦੀ ਆ ਰਹੀ ਹੈ। ਤੇ ਗਰਮੀ ਬੜੀ ਹੈ, ਹੁਣ ਤੇ ਮੇਰਾ ਖਿਆਲ ਹੈ ਅੱਜ ਹੈ ਵੇ 29, 30 ਮਈ ਹੈ, ਜੂਨ ਚੜ੍ਹਨ ਵਾਲਾ ਹੈ। ਤੇ ਅੱਜ ਕੱਲ੍ਹ ਤੇ ਕਹਿੰਦੇ ਨੇ ਅੱਕਾਂ ਵਿੱਚੋਂ ਵੀ ਦੁੱਧ ਸੁੱਕ ਜਾਂਦਾ ਹੈ। ਤੇ ਕੀ ਪਾਉਂਦੇ ਹੋ ਇਹਨਾਂ ਨੂੰ?
ਇਹਨਾਂ ਦੀ ਸੇਵਾ ਅੱਛੀ ਹੈ।
ਅੱਛਾ।
ਖੁਰਾਕ ਅੱਛੀ ਦੇਈ ਦੀ।
ਅੱਛਾ।
ਤੇ ਬਾਕੀ ਜਾਨਵਰ ਵੀ ਅੱਛੇ ਨੇ, ਨਸਲ ਵਾਲੇ ਨੇ।
ਅੱਛਾ। ਖੁਰਾਕ ਇਹਨਾਂ ਨੂੰ ਕੀ ਦੇ ਰਹੇ ਹੋ?
ਖੁਰਾਕ ਤਾਰਕ ਭਾਈ ਇਹਨਾਂ ਨੂੰ ਕਣਕ ਦਾ ਦਲੀਆ। ਅੱਛਾ। ਮੱਕੀ ਦਾ ਦਲੀਆ।
ਅੱਛਾ।
ਮਕਈ ਦੀ ਖਲ।
ਹਾਂ, ਹਾਂ, ਹਾਂ।
ਚੋਕਰ।
ਅੱਛਾ।
ਮੂੰਗੀ ਦਾ ਕਰਾ।
ਅੱਛਾ, ਅੱਛਾ, ਕਣਕ ਦਾ ਦਲੀਆ ਤੇ ਮਕਈ ਦਾ ਦਲੀਆ, ਇਹ ਕਿਸ ਤਰ੍ਹਾਂ, ਬਿਲਕੁਲ ਬਰੀਕ?
ਜਿੱਦਾਂ ਖਾਣ ਵਾਲਾ ਦਲੀਆ ਨਹੀਂ ਬਣਦਾ?
ਜੀ।
ਇਨਸਾਨਾਂ ਦਾ।
ਜੀ।
ਉਹ ਹੀ ਸਮਝ ਲਓ ਦਲੀਆ।
ਹਾਂ, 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 ਹਾਂ।
ਆਪਣੀ ਕਣਕ ਸਾਫ਼ ਕਰੀ ਦੀ।
ਅੱਛਾ, ਅੱਛਾ। ਇਸ ਦੀ ਇੱਕ ਬਾਲਟੀ ਭਰੀ ਗਈ ਹੈ ਨੋਖੀ ਦੀ। ਅੱਛਾ, ਅੱਛਾ, ਉਹ ਖਾਣ ਵਾਲੇ ਦਲੀਏ ਵਾਂਗ ਦਲੀਆ ਜਿਹੜਾ ਹੁੰਦਾ ਹੈ। ਤੇ ਦਲੀਆ ਜਿਹੜਾ ਇਹ ਕੋਈ ਆਪਣਾ ਕਿਤਨੇ ਪਰਸੈਂਟ ਹੁੰਦਾ ਤਕਰੀਬਨ?
ਤਕਰੀਬਨ 1 ਕਿਲੋ ਆਂਦਾ ਇੱਕ ਟਾਈਮ ਦਾ ਜਾਨਵਰ ਨੂੰ, 4 ਕਿਲੋ ਵੰਡਾ ਪਾਈ ਦਾ।
4 ਕਿਲੋ ਵੰਡਾ ਪਾ ਲਿਆ।
ਇੱਕ ਟਾਈਮ ਦਾ ਇੱਕ ਜਾਨਵਰ ਨੂੰ ਐਸ ਖਾਤੇ ਦੇ ਵਿੱਚ।
ਅੱਛਾ, ਅੱਛਾ। 4 ਕਿਲੋ ਵੰਡੇ ਤੋਂ ਤੇ ਮੱਝਾਂ ਬੜਾ ਅੱਛਾ ਦੁੱਧ ਕਰ ਰਹੀਆਂ।
ਜੀ, ਮਾਸ਼ਾਅੱਲਾ ਬੜਾ ਅੱਛਾ।
ਇਸ ਤੋਂ ਇਲਾਵਾ ਕੋਈ ਹੋਰ ਨੁਸਖੇ ਸ਼ੁਸਖੇ ਕੋਈ ਲਾਂਦੇ ਹੋ ਦੁੱਧ?
ਬਾਕੀ ਫਿਰ ਤੇਲ ਮਿਰਚਾਂ ਉਹ ਤੇ ਫਿਰ ਪੱਕਦੀਆਂ ਹੀ ਰਹਿੰਦੀਆਂ।
ਅੱਛਾ, ਉਹ ਵੀ ਨਾਲੋਂ ਨਾਲ ਹੀ।
ਉਹ 8 ਦਿਨ ਬਾਅਦ ਇੱਕ ਕਾੜ੍ਹਾ ਲਾਜ਼ਮੀ ਸੀ।
ਅੱਛਾ, ਹਰ 8 ਦਿਨਾਂ ਬਾਅਦ। ਮਕਈ ਦਾ, ਸੌਰੀ, ਮਿਰਚਾਂ ਦਾ।
ਮਿਰਚਾਂ, ਹਾਲੋਂ, ਮੇਥਰੇ, ਤੇਲ।
ਥੋੜ੍ਹਾ ਅੱਗੇ ਆ ਜਾਓ ਕਿ ਡਰਦੇ ਹੋ? ਲਿਆਓ, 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 ਆ ਜਾਓ। ਲੈ ਆ ਮੁੰਡਿਆ, ਇਹਦੇ ਲੈ ਆ, ਲਾਈਵ ਵਾਲਿਆ ਜ਼ਰਾ। ਉਹ ਖਾ ਦੇ। ਬਾਬਲ ਵੀ ਲਿਆਓ ਕੰਡਾ ਜ਼ਰਾ। ਮੱਝਾਂ ਦੀ ਚੁਆਈ ਹੋ ਗਈ ਮੁਕੰਮਲ। ਰੱਖੋ ਜੀ, ਕੰਡਾ ਆ ਗਿਆ। ਇਹ ਫੜ ਲਿਆ ਜਾ। ਉੱਤੇ ਲੈ ਆਓ। ਜ਼ੀਰੋ। ਲੈ ਆਓ, ਬਰਤਨ ਰੱਖੋ ਨਾ, ਜ਼ੀਰੋ ਫਿਰ ਹੋਵੇਗਾ। ਇੱਕ ਸੈਕਿੰਡ। ਇਹਦੇ ਵਿਖਾਣਾ ਹੀ, ਉਹਦੇ ਵਿਖਾਂਦਾ ਬਣਾ।
ਇਹ ਧੜਾ 2 ਕਿਲੋ 220 ਗ੍ਰਾਮ।
ਚਲੋ ਜੀ, ਜ਼ੀਰੋ ਹੋ ਗਿਆ ਜੀ। ਜ਼ੀਰੋ, ਠੀਕ ਹੈ।
ਇਹ ਆ ਵੀ ਯਮਨ।
ਯਮਨ, ਉਹਨੂੰ ਬਾਅਦ ਲਿਆ ਜੇ ਆਪਣਾ।
ਜਾਮਨ ਨੇ ਦੁੱਧ ਕੀਤਾ ਜੀ 9 ਕਿਲੋ 880 ਗ੍ਰਾਮ, ਮਾਸ਼ਾਅੱਲਾ।
14 ਦਿਨ ਦੀ ਸੂਈ ਜੀ।
14 ਦਿਨਾਂ ਦੀ ਸੂਈ ਹੈ। ਜ਼ਬਰਦਸਤ। ਚੁੱਕੋ ਜੀ। ਸਪਨੀ। ਜ਼ੀਰੋ। ਇਹ ਬੰਦੇ ਦਾ ਨਾਂ ਠਾਕਰ ਹੈ, ਮੱਝ ਦਾ ਨਾਂ ਕੀ ਹੈ?
ਸਪਨੀ।
ਸਪਨੀ। ਜ਼ਬਰਦਸਤ। ਪਾ ਦੇ, ਪਾ ਦੇ ਹੁਣ ਕੇ। ਸਪਨੀ ਦਾ ਦੁੱਧ ਹੋਇਆ ਜੀ 12 ਕਿਲੋ 880 ਗ੍ਰਾਮ, ਮਾਸ਼ਾਅੱਲਾ। ਦੁੱਧ ਦਾ ਜ਼ਰਾ ਕਮੈਂਟ ਕਰਨਾ ਹੈ ਕਿ ਕਿਸ ਤਰ੍ਹਾਂ ਹੈ। 12 ਕਿਲੋ 880 ਗ੍ਰਾਮ ਸਪਨੀ ਨੇ ਬੜਾ ਅੱਛਾ ਦੁੱਧ ਕੀਤਾ ਹੈ ਔਰ ਮਈ ਦੇ ਵਿੱਚ ਇਹ ਹੋ ਰਿਹਾ।
ਨਾਗਨ।
ਇਹ ਨਾਗਨ ਆ ਰਹੀ ਹੈ। ਜ਼ੀਰੋ ਜ਼ੀਰੋ ਹੋ ਗਿਆ ਕੰਡਾ ਜ਼ਰਾ। ਨਾਗਨ। ਮਾਸ਼ਾਅੱਲਾ। ਤੁਸੀਂ ਨੇੜੇ ਆ ਜਾਓ ਜ਼ਰਾ ਲੇਕਿਨ। ਕਿਆ ਬਾਤ ਹੈ। ਇਹਦਾ ਜਨਾਬ ਦੁੱਧ ਹੋਇਆ ਹੈ 16 ਕਿਲੋ 680 ਗ੍ਰਾਮ। ਜ਼ਬਰਦਸਤ, ਜ਼ਬਰਦਸਤ। 16 ਕਿਲੋ 680 ਗ੍ਰਾਮ ਹੈ। ਔਰ ਇਹ ਮਈ ਦੇ ਵਿੱਚ ਇਹਦੀ ਰਿਕਾਰਡ ਕੀਪਿੰਗ ਜਿਹੜੀ BRI ਵਾਲੇ ਕਰਵਾ ਰਹੇ ਨੇ, ਉਹਦੇ ਵਿੱਚ ਇਸ ਦੀਆਂ ਤਿੰਨ ਚੁਆਈਆਂ ਹੋਣੀਆਂ ਨੇ। ਇਹ ਪਹਿਲੀ ਹੋ ਰਹੀ ਹੈ ਇਸ ਦੀ ਕੱਚੀ ਚੁਆਈ। ਇਹ ਬੜਾ ਅੱਛਾ ਦੁੱਧ ਹੈ ਮਾਸ਼ਾਅੱਲਾ, ਬਹੁਤ ਜ਼ਬਰਦਸਤ। ਤੁਹਾਨੂੰ ਮੱਝਾਂ ਵਿਖਾਂਦੇ ਆਂ ਜ਼ਰਾ ਨਾ, ਵੀਡੀਓ ਤੋਂ ਬਾਅਦ ਨਾ। ਇਹ ਲੈ ਅਜਵਾ, ਅਜਵਾ ਐਂਡ ਵਾਲੀ। ਹਾਲੇ ਤੱਕ ਜਿਹੜੀ ਸਭ ਤੋਂ ਜ਼ਿਆਦਾ ਦੁੱਧ ਦਿੰਦੀ ਹੈ, ਉਹ ਪਿੱਛੇ ਹੈ ਵੇ।
ਮਾਸ਼ਾਅੱਲਾ, 14 ਕਿਲੋ 740 ਗ੍ਰਾਮ, ਜ਼ਬਰਦਸਤ, 14 ਕਿਲੋ 740 ਗ੍ਰਾਮ। ਮੱਝ ਦਾ ਨਾਂ ਅਨੋਖੀ ਔਰ ਇਹ ਪਹਿਲੇ ਮੇਲਿਆਂ ਦੇ ਵਿੱਚ ਸ਼ਾਮਿਲ ਹੋ ਚੁੱਕੀ ਹੈ ਆਲਰੇਡੀ। ਥੋੜ੍ਹੀ ਡਿਸਟਰਬ ਹੋ ਗਈ ਸੀ ਤੇ ਇਹ ਅਨੋਖੀ ਕੋਲ ਇਸ ਲਈ ਬਹੁਤ ਅੱਛਾ ਦੁੱਧ ਹੈ ਮਾਸ਼ਾਅੱਲਾ। ਇਹਦੇ ਵਾਸਤੇ ਸਾਰੇ ਦੋਸਤ ਜਿਹੜੇ ਨੇ ਉਹ ਜ਼ਰਾ ਤਾੜੀਆਂ ਵਾਸਤੇ ਵੀ ਤਿਆਰ ਹੋ ਜਾਓ ਤੇ ਕਮੈਂਟਸ ਦੇ ਵਿੱਚ ਤੁਸੀਂ ਇਹਦੇ ਦੁੱਧ ਦੇ ਬਾਰੇ ਵੀ ਜ਼ਰੂਰ ਦੱਸਣਾ। ਜਿਹੜੀ ਡੀਪੀ ਲੱਗੀ ਹੋਈ ਹੈ, ਉਹ ਇਸੇ ਮੱਝ ਦੀ ਲੱਗੀ ਹੈ। ਮਾਸ਼ਾਅੱਲਾ। ਇਹਨੂੰ ਘੰਟਾ ਕੁ ਟਾਈਮ ਉੱਤੇ ਹੋ ਗਿਆ ਸੀ ਚੁਆਈ ਦੇ ਵਿੱਚ ਨਾ, ਦੂਈਆਂ ਮੱਝਾਂ ਚੁਈ ਨੇ, ਅਸੀਂ ਰੁਕਵਾ ਦਿੱਤੀ ਸੀ। ਮਤਲਬ ਇਹ ਤਾਂ ਰਿਕਾਰਡ ਹੀ ਤੋੜੀ ਪਈ। ਮਾਸ਼ਾਅੱਲਾ, ਮਾਸ਼ਾਅੱਲਾ। ਇਹਦੀ ਸਾਰੇ ਦੋਸਤਾਂ ਨੂੰ ਤਿੰਨ ਚੁਆਈਆਂ ਜਿਹੜੀਆਂ ਨਾ ਜੀ ਲਾਈਵ, ਉਹ ਵਿਖਾਵਾਂਗੇ। ਅੱਜ ਇਸ ਨੂੰ ਘੰਟਾ ਟਾਈਮ ਲੱਗਾ ਹੈ। ਜ਼ਬਰਦਸਤ, ਜ਼ਬਰਦਸਤ। ਕਿੰਨਾ ਹੈ? 18 ਕਿਲੋ 580 ਗ੍ਰਾਮ। ਕਿਆ ਬਾਤ! ਹਾਫਿਜ਼ ਸਾਹਿਬ, ਇਹ ਵੇਖ ਲਓ ਜ਼ਰਾ। ਹਾਫਿਜ਼ ਸਾਹਿਬ, ਕਿੰਨਾ ਹੋਇਆ?
18 500।
ਅਜੇ ਤੱਕ ਪਿਆ ਰਹਿੰਦਾ, 18 ਕਿਲੋ 580 ਗ੍ਰਾਮ। ਹਾਫਿਜ਼ ਅਜ਼ਹਰ ਜੱਟ ਸਾਹਿਬ ਜਨਾਬ ਵੇਖ ਰਹੇ ਨੇ। ਮਾਸ਼ਾਅੱਲਾ, ਜ਼ਬਰਦਸਤ, ਜ਼ਬਰਦਸਤ। ਮੁਜ਼ੱਮਲ ਭਾਈ, ਇਹ ਫੋਨ ਫੇਰ ਸੁਣਿਆ ਜੇ, ਜ਼ਰਾ ਮੱਝ ਵਿਖਾ ਦਿਓ ਕਿਹੜੀ ਓ। ਇਹ ਮੱਝ। ਹਾਫਿਜ਼ ਸਾਹਿਬ, ਇਹ।
ਕਰਦੇ ਆ, ਚੁਆਈ ਹੋ ਰਹੀ ਹੈ।
ਇਹ ਜਨਾਬ ਅਨੋਖੀ ਦੇ 18 ਕਿਲੋ 580 ਗ੍ਰਾਮ, ਬੜਾ ਜ਼ਬਰਦਸਤ, ਬੜਾ ਅੱਛਾ ਦੁੱਧ ਕੀਤਾ ਸੀ। ਇਹ ਘੰਟਾ ਟਾਈਮ ਲੱਗਾ ਸੀ, ਉਹ ਕੱਟ ਕੇ ਫਿਰ ਵੀ ਇਹਦਾ ਜਨਾਬ 17 ਕਿਲੋ ਦੇ ਉੱਤੇ।